ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗੱਭਣ ਗਾਵਾਂ ਤੇ ਇੱਕ ਬਾਈ ਜਰਸੀ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਦੇ?
ਨੇੜੇ ਰਾਮਪੁਰ ਸ਼ਹਿਰ ਆ, ਇੱਧਰੋਂ ਸਲਾਪੁਰ ਬਾਈ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਵੀਰੇ। ਇਹ ਆ ਪੰਜ ਚਾਰ ਦਿਨ ਲੈ ਜੂ ਬਾਈ ਯਾਰ ਹਜੇ ਤਾਂ।
ਪੰਜ ਤੋਂ ਚਾਰ ਦਿਨ।
ਥਾਣ ਤੁਹਾਨੂੰ ਬਹੁਤ ਚੰਗਾ ਬੱਚੀ।
ਆਰਡਰ ਦੇਖੋ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗਏ।
ਮੂਹਰੋਂ ਦੇਖ ਡਾਕਟਰ, ਲੇਵਾ ਨਿਆਇ ਜ਼ਿਆਦੇ ਬੱਚੀ ਨੂੰ ਲੈ।
ਕਿਆ ਬਾਤ ਆ, ਗਿੱਠ ਗਿੱਠ ਡੇਢ ਗਿੱਠ ਲੇਵਾ ਮੂੰਹ ਨੂੰ ਪਿਆ, ਨਾੜਾ ਨੂੜਾ ਕਰਮ ਵਾਲੀ ਨੇ ਫੁੱਲ ਚ।
ਲੇਵਾ ਤਾਂ ਬਹੁਤ ਆ ਇਹਨੂੰ ਬੱਚੀ ਨੂੰ। ਚਾਰਾਂ ਪਾਸੋਂ ਇਹੋ ਜਿਹੀ ਹੈ, ਜਰਸੀ ਹੈ ਇਹ ਥੋੜੀ ਜਿਹੀ, ਐਚ ਐਫ ਦੇ ਪੇਟੋਂ ਪੈਦਾ ਹੋਈ ਵੀ ਹੈ ਜਰਸੀ ਆਉਂ।
ਹੂੰ ਜੀ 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 ਕਿਆ ਬਾਤ ਆ ਬਈ, ਲੇਵਾ ਲੂਵਾ ਬਹੁਤ ਆ ਹਨਾ।
ਥਾਣ ਲੇਵਾ ਦੇ ਡਾਕਟਰ, ਲੇਵਾ ਲਾਉਣਾ ਹੀ ਬੱਚੀ ਨੇ ਬਹੁਤ ਲੈ, ਬਾਹਲੀ ਕੱਚੀ, ਸਫਾਈ ਬਹੁਤ ਆ ਉੱਤੋਂ, ਸੋਹਣੀ ਸੁਨੱਖੀ ਬਹੁਤ ਆ ਬੱਚੀ।
ਹੂੰ ਲੈ ਕੱਚੀ ਕੱਚੀ ਆ ਬਈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ। ਸਹੀ ਗੱਲ ਆ ਬਈ, ਕੱਦ ਵਿੱਡ ਵੀ।
ਇਹਦਾ ਅਠਾਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਡਾਕਟਰ ਮਾਲਕਾਂ ਦਾ ਸੰਸਾਰ ਆਪ ਅਠਾਰਾਂ ਤੋਂ ਤਾਂ ਬਾਹਰ ਹੀ ਦੇਣਾ, ਅਠਾਰਾਂ ਦੀ ਗਾਰੰਟੀ ਵੀ ਲੈ ਲਾਂਗੇ ਬੱਚੇ।
ਹੂੰ ਠੀਕ ਆ ਬਈ।
ਲੈ ਮੂੰਹਾਂ ਦੇ
ਹੂੰ ਫੇਸ ਬੜਾ ਪਿਆਰਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਬਈ।
ਪੂਰਾ ਦਾ ਦੇ
ਚੰਗੀ ਆ ਬੜ ਸੁਨੱਖੀ ਆ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ।
ਠੰਡੀ ਠੰਡੀ ਦੇਖ ਡਾਕਟਰ ਥਾਂ ਲੇਵਾ
ਠੰਡੀ ਦੇਖੋ ਲੈ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣ ਦੀ ਕੁਛ ਨਹੀਂ।
ਲੈ, ਮੁੱਠੀ ਵਾਲਾ ਥਾਣਾ ਪੂਰਾ ਹੈ ਨਹੀਂ।
ਮੁੱਠੀ ਵਾਲਾ ਥਣ ਲੈ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਵੇ।
ਲੈ
ਤੇ ਕੀ ਮੁੱਲ ਆ ਬਈ ਜਾਇਜ਼ ਜ਼ਿਆਦਾ?
ਸਫਾਈਆਂ ਬਾਹਲੀਆਂ ਬਈ। ਮੁੱਲ ਸਾਰਾ ਆਪਾਂ ਜਾਇਜ਼ ਹੀ ਕਰਾਂਗੇ, ਬਸ ਛੋੜ ਹੀ ਕਰਨੀ ਹੈ, ਇਹ ਜਿਹੇ ਮੁੱਲ ਹੀ ਕਰਨ ਵਾਲਾ ਐ ਨਾ ਕਹੇ ਮੁੱਲ ਹੀ ਕਰੇ ਬਈ।
ਹੂੰ ਲੈ ਬਈ ਢਿੱਲਾਂ ਬਹੁਤ ਪਈਆਂ, ਮੁੱਲ ਅਠਵੰਜਾ ਹਜ਼ਾਰ ਰੁਪਇਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਇਹਦਾ ਅਠਵੰਜਾ ਹਜ਼ਾਰ ਰੁਪਏ ਲੈ ਲਾਂਗੇ ਬਸ ਬੱਚੀ ਦਾ, ਜਮਾ ਜਾਇਜ਼ ਆ ਬਈ। ਬਈ ਕਿਹਨੇ ਦੇਣੀ ਆ ਆਪਾਂ ਅੱਜ
ਕੱਚੀ ਸਹੀ ਗੱਲ ਆ ਬਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਜਦੋਂ ਵੀਹ ਕਿਲੋ ਦੇ ਨਾਲ ਆਪਾਂ ਅਠਾਰਾਂ ਕਹਿ ਕੇ ਦਿੰਦੇ ਆ ਬਈ।
ਠੀਕ ਆ ਬਈ।
ਕੱਦ ਥੋੜੀ ਸੋਹਣੀ ਥਣਾ ਦੀ ਇਹ ਗਾਰੰਟੀ ਹੋਈ, ਆਪਾਂ ਅਗਲੇ ਨੂੰ ਕਿਰਾਇਆ ਦੇਣ ਨੂੰ ਵੀ ਤਿਆਰ ਆ ਕੇ ਇੱਥੋਂ ਗਲਤ ਨਿਕਲਦੀ ਆ, ਇੰਨੀ ਗਾਰੰਟੀ ਥਣਾ ਦੀ ਦੁਕਾਨਾਂ ਦੀ।
ਹੂੰ ਠੀਕ ਆ ਬਈ। ਹੂੰ ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਜਿੰਨਾ ਮਰਜ਼ੀ ਦੁੱਧ ਚੱਲ, ਰਬੜ ਵਾਂਗੂ ਵਾਧਾ ਲੇਵਾ ਲੈ, ਕੱਚੀ ਕੱਚੀ ਆ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਗਾ ਬਾਈ।
ਲੈ ਲੈ ਸਫਾਈ ਬਾਈ ਆ ਬੱਚੀ ਬਈ। ਲੈ ਲੈ ਬੱਚੀ ਦਾ ਬਈ ਯਾਰ ਸੱਤ ਲੈ ਲੈ ਬੱਚੀ ਦਾ ਸੱਤਰ ਹਜ਼ਾਰ ਦੇ ਬਈ ਜਿਹਦੇ ਤਿਆਰ ਹੋ ਗਈ।
ਓਕੇ ਬਾਈ, ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਪਿਓਰ ਪੰਜਾਬ ਵਾਲੀ
ਪਿਓਰ ਦੂਜਾ ਸੂਆ, ਪੰਜਾਬ ਵਾਲੀ ਜਰਸੀ। ਕਿੰਨੇ ਦਿਨ ਲੈਂਦੀ ਹੈ ਬਾਈ?
ਬਈ, ਚਾਰ ਪੰਜ ਦਿਨ ਲੈ ਜੂ। ਬੱਚੀ ਦਾ ਅਠਾਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ।
ਹੂੰ
ਥਾਂ ਲੇਵਾ ਬਹੁਤ ਜ਼ਿਆਦਾ ਚੰਗਾ, ਇਹਨੂੰ ਵੀ ਦਿਖਾ ਦੇ ਲੈ ਡਾਕਟਰ ਮੂਹਰੋਂ।
ਕੱਚੀ ਕੱਚੀ ਆ ਬਈ, ਲੈ ਆਰਡਰ ਦਿਖਾਉਂਦੇ ਆ, ਮੂਹਰੋਂ ਆਰਡਰ ਚੈੱਕ ਕਰ ਲਓ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਥਾਂ ਤੁਹਾਨੂੰ ਬੜਾ ਚੰਗਾ ਤੇ ਕੱਦ ਵਾਲੀ ਆ ਫੁੱਲ ਡਾਕਟਰ, ਫੁੱਲ ਕੱਦ ਆ ਬਈ, ਛੋਟੀ ਛਾਟੀ ਨਹੀਂ ਆਪਾਂ ਨਾ ਲੈਣੀ ਆ, ਹਿਮਾਚਲ ਵਾਲੀ ਨਾ ਲੱਗੀ।
ਹੂੰ ਕੱਦ ਚੰਗਾ ਹਨਾ, ਰੰਗ ਰੂਪ ਚੰਗਾ ਆਰਡਰ। ਸਹੀ ਗੱਲ ਆ ਬਈ, ਫੇਸ ਬੜਾ ਪਿਆਰਾ ਹਨਾ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨਕ ਪੁਣਾ ਬੈਠ ਦੇ ਵਿੱਚ ਬਈ ਬਹੁਤ ਆ।
ਲੈ ਸੋਹਣੀ ਦੇਖ ਕਿੰਨੀ ਆ ਬਈ, ਫੁੱਲ ਬਰੀਡ ਆ। ਲੈ ਯਾਰ ਕੰਨ ਕੁੰਨ ਦੇ
ਕਲਰ ਬਹੁਤ ਚੰਗਾ, ਡਿਮਾਂਡ ਬਹੁਤ ਜ਼ਿਆਦਾ ਕਲਰ ਦੀ, ਮਿਲਦਾ ਬਹੁਤ ਘੱਟ ਕਲਰ ਇਹ ਬਈ। ਆਰਡਰ ਵੀ ਕਮਾਲ ਦਾ, ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰਕੇ ਦਿੰਦੇ ਆ।
ਲੈ ਬਈ, ਥਾਂ ਲੇਵਲ ਫੁੱਲ ਆ ਦੋਨਾਂ ਪਾਸੇ ਦਾ ਇੱਕੋ ਜਿਹਾ ਥਾਂ ਲੇਵਲ ਹੈ।
ਹੂੰ ਸਹੀ ਗੱਲ ਆ। ਲੈ ਕੱਚੀ ਕੱਚੀ ਆ ਬਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਹਾਂ, ਆਰਡਰ ਕਮਾਲ ਦਾ, ਸਹੀ।
ਲੰਮੀ ਲੰਮੀ ਬਹੁਤ ਚਵਾਈ ਵਾਲਾ ਥਣ ਚੰਗਾ, ਵੀਹ ਕਿਲੋ ਦੁੱਧ ਡਾਕਟਰ ਖੁੱਲਾ ਬੱਚੀ।
ਹੂੰ, ਠੀਕ ਆ ਬਾਈ।
ਹਾਂ, ਇਹਦਾ ਸਤਾਹਠ ਹਜ਼ਾਰ ਰੁਪਏ ਲੈਣਾ ਹੀ ਆ ਬਸ।
ਕੀ ਮੁੱਲ ਆ ਜਾਇਜ਼? ਸਤਾਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ।
ਹੋਰ ਕਿਸੇ ਕੋਲ ਨਾਲ ਪਝੱਤਰ ਅੱਸੀ ਕਰਾ।
ਹੂੰ, ਸਹੀ ਗੱਲ ਆ। ਸੁਨੱਖੀ ਆ ਵੜ ਬਈ, ਲੇਵਾ ਲੂਵਾ।
ਫੁੱਲ ਕੱਦ ਵਾਲੀ ਆ, ਦੇਖ ਲੈ ਸਾਰਿਆਂ ਡਾਕਟਰ ਗਾਂਗਾਂ ਦੇ ਬਰੋਬਰ ਖੜੀ, ਇੱਕੋ ਜਿਹੀਆਂ, ਕੋਈ ਛੋਟੀ ਛਾਟੀ ਨਾ ਸਮਝੇ।
ਹੂੰ, ਆ ਨਾਲ ਐਚ ਐਫ ਵੈੜਾਂ ਖੜੀਆਂ ਵੀ ਜਮਾਂ ਬਰਾਬਰ ਆ ਕੱਦ ਉਹਨਾਂ ਦੇ।
ਹਾਂ,
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਬਹੁਤ ਸੋਹਣਾ ਤਿਆਰ ਹਨਾ, ਅਜੇ ਕੱਚੀ ਆ।
ਬਾਹਲਾ ਲੇਵਾ ਲਾਉਣਾ ਡਾਕਟਰ ਬੱਚੀ ਨੇ, ਬਰੀਕ ਬਾਹਲੀ, ਇੱਕ ਦੁੱਧ ਵਾਲਾ ਪੀਸ ਆ ਸਾਰਾ।
ਹੂੰ, ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਬਾਈ?
ਇਹ ਬਈ ਮਾਲਕ ਦੂਜਾ ਕਹਿੰਦੇ, ਤੀਜਾ ਮੰਨ ਕੇ ਲੈ, ਗਰਲੈਂਡੋ ਆ।
ਠੀਕ ਆ, ਗਰਲੈਂਡੋ ਹੈ।
ਹਾਂ, ਗਰਲੈਂਡੋ ਚ ਪੈਂਦੀ ਆ। ਥਾਂ ਲੇਵਾ ਇਹਨੇ ਦੁੱਧ ਦਾ ਬਾਈ ਤੇਈ ਕਿਲੋ ਵੀਰੇ ਬਣਾਉਂਦਾ ਭਾਜੀ ਪਾਈ ਵੀ ਅੱਜ।
ਹੂੰ, ਠੀਕ ਆ, ਕਿਆ ਬਾਤ ਆ।
ਥਾਣਾ ਥਾਣਾ ਦੀ ਇੱਕ ਨੰਬਰ ਆ ਗਈ ਤੇ ਹਫਤਾ ਲੈ ਜੂ।
ਕੱਚੀ ਕੱਚੀ ਆ ਹਨਾ।
ਹਾਂ ਬਈ, ਇਹ ਕੈਮਰੇ ਤੋਂ ਜਾਗਦੀ ਆ, ਭਾਵੇਂ ਬਹਿ ਤਾਂ ਹੀ ਜਾ ਲੈ।
ਲੈ ਬਾਈ, ਬਰੀਕੀ ਬਰੂਕੀ ਬਹੁਤ ਆ, ਕੱਚੀ ਕੱਚੀ, ਸਾਰੀਆਂ ਬਲ ਢਿੱਲਾਂ ਕੱਢੂ। ਲੈ ਕਿਆ ਮੁੱਠੀ ਵਾਲਾ ਥਣ, ਚਵਾਈ ਚੰਗੀ ਆ, ਗੂੰ ਦੀ ਮਾਰਦੀ ਆ ਨਾ, ਅਜੇ ਬਣੂਗੀ ਬਹੁਤ।
ਲੈ ਥਾਣ ਥੋੜਾ ਮੁੱਠੀ ਵਾਲਾ ਬਈ, ਚਵਾਈ ਚੋਈ ਬਾਹਲੀ ਚੰਗੀ ਇਹਨੂੰ ਲੈ। ਹਾਂ, ਇੱਕ ਨੰਬਰ ਆ ਬਈ, ਥੱਲੇ ਦਾ ਫੁੱਲ ਜਾਨ ਤੇ ਕੱਦ ਵਾਲੀ ਆ ਬਈ।
ਹੂੰ, ਫੁੱਲ। ਸਹੀ ਗੱਲ ਆ ਬਾਈ, ਰਾਜੀ ਚੰਗੀ ਆ, ਕੱਦ ਵੱਡ ਚੰਗਾ, ਬਰੀਡ ਚੰਗੀ ਆ।
ਲੈ ਮੂੰਹ ਤਾਂ ਅਗਲਾ ਭਾਵੇਂ ਦੂਜਾ ਕਰਿਆ, ਭਾਵੇਂ ਗੱਪ ਮਾਰੇ, ਤੀਜਾ ਕਹਿ ਕੇ ਦੇਣੀ ਯਾਰ, ਉਹ ਤੀਜਾ ਵੀ ਅਗਲਾ ਤਾਂ ਦੂਜਾ ਕਹਿ ਜਾਂਦਾ।
ਠੀਕ ਆ, ਫੇਸ ਬੜਾ ਚੰਗਾ ਹੈ ਨਾ, ਬੋਦੀ ਬਾਦੀ ਚੰਗੀ ਆ, ਸਨੱਖ ਪਣਾ ਬੈਡ ਦੇ ਵਿੱਚ ਬਹੁਤ ਆ। ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਬਣੂਗਾ।
ਲੇਵਾ ਬਹੁਤ ਲਾਊ ਬਈ ਡਾਕਟਰ
ਹੂੰ, ਲੇਵਾ ਬਹੁਤ ਬਣਾਊ ਕੀ।
ਵੀ ਲੈ, ਠੰਡੀ ਸੀ ਲੈ ਲੈ ਲੇਵਾ ਦਾ ਬਾਲ ਬੁਲ ਦੇਖਾਂ ਫਿਰਦਾ ਲੈ।
ਹਾਂ, ਬਾਕੀ ਬਰੀਡ ਚੰਗੀ ਆ ਬਾਈ, ਮਿਲਦੀ ਮਿਲਦੀ ਬਹੁਤ ਘੱਟ ਹੈ ਬਰੀਡ ਬਾਈ ਹਨਾ।
ਹਾਂ, ਫੈਟ ਵੀ ਉਹਦੇ ਪੰਜ ਤੋਂ ਬਾਹਰ ਹੀ ਆਉਣੀ ਇਹਦੀ ਲੈ।
ਹੂੰ, ਕਿਆ ਸਹੀ ਗੱਲ ਆ।
ਥਾਣ ਤੋਂ ਤਾਂ ਬੜਾ ਗਾਰੰਟੀ ਵਾਲਾ ਕੰਮ ਹੀ ਸਾਰੇ ਕਾਹੇ ਦਾ ਬਈ।
ਤੇ ਕੀ ਮੁੱਲ ਆ ਫਿਰ?
ਇਹ ਯਾਰ ਬਈ ਅੱਜ ਦੇ ਦਾਂਗੇ ਚੌਂਹਠ ਹਜ਼ਾਰ ਦੀ ਬਸ, ਬਸ ਹੋਰ ਸਭ ਹੀ ਹੋ ਗਈ ਮਤਾ
ਮਾਨਤਾਨ ਹੋ ਜੂ। ਚੌਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਰੇਟ ਹੀ ਆ ਬਸ ਹਨਾ, ਫਿਕਸ ਜਿਹਾ ਰੇਟ।
ਲੈਣ ਦੇਣ ਵਾਲਾ ਕੰਮ ਹੀ ਹੈ ਬਈ ਯਾਰ, ਇਹ ਜਿਹੀਆਂ ਬੱਚਾ ਕੌਣ ਦਿੰਦਾ ਇੰਨਾ ਨਾ ਚੌੜੀਆਂ ਦੁੱਧ ਬਾਈ ਕਿਲੋ ਬਈ ਖੁੱਲਾ ਨੇ।
ਸਹੀ ਗੱਲ ਆ ਬਾਈ। ਹੂੰ ਹੂੰ
ਬਾਕੀ ਦਿਨ ਮੂਰੇ ਉਹਦੇ ਤੇਜ਼ੀ ਦੇ ਹੀ ਆ।
ਤੇਜ਼ੀ ਦੀ ਆ, ਕਿਉਂ ਠੰਡ ਦਾ ਮੌਸਮ ਆਉਣਾ ਮੂਹਰੇ ਬਾਈ ਹਨਾ, ਤੇ ਗਰਮੀ ਦਾ ਜਿਹੜਾ ਮੌਸਮ ਚਲਿਆ ਗਿਆ, ਹੁਣ ਇਹਨਾਂ ਦਾ ਟਾਈਮ ਆ ਬਾਈ, ਰੁੱਤ ਇਹਨਾਂ ਦੀ।
ਪਝੱਤਰ ਹਜ਼ਾਰ ਦੇ ਜਿਹਦੇ ਸੂਪੀ ਬਈ, ਫੁੱਲ ਟਾਈਮ ਆ ਬਈ ਅੱਜ ਦੇ ਟਾਈਮ ਤੇ ਕਹਿੰਦੇ ਹੁੰਦੇ ਆ।
ਅੱਗੇ ਭਰਾ ਚਾਰ ਨੰਬਰ,
ਇਹ ਬਈ ਛੇ ਦਾ ਦੂਜਾ ਸੂਆ ਹੁੰਦੀ ਆ ਬੈੜ, ਦਸ ਦਿਨ ਗਿਣਤੀ ਦੇ ਪਏ ਨੇ ਬਈ।
ਛੇ ਦੰਦ। ਠੀਕ ਆ ਬਾਈ, ਕੱਚੀ ਕੱਚੀ ਵਾਲਾ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ।
ਲੈ ਥਾਣ ਤੁਹਾਨੂੰ ਬੜਾ ਚੰਗਾ ਬਈ ਲੈ।
ਹੂੰ,
ਆ ਫੋਟਾਂ ਹੀ ਹੁੰਦੀਆਂ, ਗਾਰੰਟੀ ਆ ਵੀ ਤੌਂਕਾ ਵੀ ਆ ਜਿਹਦੇ ਚ, ਉਹਨੇ ਅਗਲਾ ਘਰੇ ਮੰਗਾ ਕੇ ਪੈਸੇ ਦੇ ਦੇ, ਉਹ ਨੀ ਗੱਲ ਹੈ।
ਠੀਕ ਆ। ਚੱਲ ਨਹੀਂ ਐ ਨਹੀਂ ਨਾ ਹੋਰ ਲੱਗਿਆ।
ਲੈ ਬਈ ਗਾਰੰਟੀ ਆਪਣੀ ਫੁੱਲ। ਥਾਣਾ ਲੇਵਾ ਆ ਬਾਈ ਕਿਲੋ ਪਲੂਣ ਦਾ ਦੁੱਧ ਤਾਂ ਲੈ।
ਹੂੰ,
ਥਾਣ ਲੇਵਾ ਦੇ ਡਾਕਟਰ ਕਿੱਥੋਂ ਮੂਹਰੋਂ ਸਟਾਰਟ ਆ ਲੈ।
ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਟਿਆ ਥਣ, ਢਿੱਲਾ ਬਹੁਤ ਸੋਹਣਾ।
ਥਾਣ ਇੰਨਾ ਚੰਗਾ ਲੈ, ਕੂੰ ਦੀ ਮਾਰਦੀ ਲੈ।
ਲੈ ਚਵਾਈ ਦੇਖੋ, ਗੂੰ ਦੀ ਮਾਰਦੀ ਆ ਹਜੇ ਬਾਈ, ਬਣੂਗੀ ਬਹੁਤ।
ਲੈ ਗਾਰੰਟੀ ਆ ਯਾਰ ਥਾਣਾ ਥੁਣਾ ਦੀ ਲੈ।
ਕਿਆ ਬਾਤ। ਹੂੰ, ਸਹੀ ਹੈ।
ਪੂਰੀ ਕੱਦ ਤੇ ਜਾਨ ਵਾਲੀ ਆ ਬਈ ਬੱਚੀ,
ਹੂੰ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਬੈੜ, ਨਾੜਾਂ ਨੂੜਾਂ ਕਰਮ ਵਾਲੀ ਦੇ ਚੰਗੀਆਂ ਨੇ, ਕੱਦ ਵੀ ਚੰਗਾ।
ਬਾਹਲੀ ਚੰਗੀ ਆ ਬਈ। ਮੂੰਹ ਮਾ ਦੇਖ ਬੱਚੀ ਦਾ ਬਈ, ਦੁੱਧ ਵਾਲਾ ਪੀਸ ਆ ਬਈ, ਚੌਵੀ ਪੱਚੀ ਕਿਲੋ ਦੁੱਧ ਦੇ ਦੂ ਇਹ ਦੇ।
ਹੂੰ, ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ।
ਹਾਂ ਬਈ
ਹੂੰ, ਤੋਰਾ ਤਾਰਾ ਚੰਗਾ।
ਲੈ ਬਈ
ਠੀਕ ਆ। ਕੀ ਮੁੱਲ ਆ ਜਾਇਜ਼ ਆ ਬਾਈ?
ਬਈ ਇਹਦਾ ਪਚੱਤਰ ਹਜ਼ਾਰ ਰੁਪਇਆ ਬਸ ਬਸ ਹੋਰ ਸੱਪਾਂ ਦਾ ਕੰਮ ਹੀ ਆ ਬਈ।
ਮਾਨਤਾਨ ਹੋ ਜੂ।
ਲੈ ਠੰਡੀ ਦਾ ਇੰਨੀ ਲੱਤ ਚੱਕ ਕੇ ਰੱਖਣੀ ਪੈਂਦੀ। ਲੈ ਲੇਵਾ ਦੇਖੀ ਲਾਉਂਦੀ ਬਈ, ਲੈ ਰੱਸਾ ਛੱਡ ਦੇ।
ਹੂੰ, ਲੈ ਜਿੱਥੇ ਬਾਈ ਨੇ ਲੱਤ ਧਰਤੀ ਉੱਥੇ ਧਰ ਕੇ ਖੜ ਗਿਆ, ਇੰਨੀ ਕੁ ਠੰਡੀ ਸੀਲ ਆ।
ਲੈ ਲੈ
ਲੈ ਬਰੀਕੀਆਂ ਚ ਬਹੁਤ ਲੈ ਬਾਈ, ਕਿਆ ਬਾਤ ਆ, ਜਿਵੇਂ ਮਰਜ਼ੀ ਬੈਠਾ ਰਹੇ।
ਬਾਲੇ ਬਰੀਕ ਆ ਬਈ ਬੱਚੀ। ਲੈ ਹਾਂ ਹੀ ਬਈ ਲੈ
ਲੈ ਹਿੱਲਣਾ ਤਾਂ ਕਰਮ ਵਾਲੀ ਨੇ ਭੋਰਾ ਨਹੀਂ ਬਾਈ।
ਭਲਾ ਕਹਿ ਜਾਂਦਾ ਹੁਣ ਜੋ ਫਾਰਮ ਫੂਰਮ ਪਾਉਂਦਾ ਫੁੱਲ ਕੰਮ ਦੀ ਬਾੜ ਉਹਨਾਂ ਦੇ ਬਈ ਯਾਰ, ਨਿੱਤ ਬੰਦੇ ਫੋਨ ਲਾਉਂਦੇ ਜੀ ਕੰਮ ਦੇ ਵਿੱਚ ਫੁੱਲ ਜਾਣਾ, ਛੂਟ ਹੀ ਨਹੀਂ ਪੈਰਾ ਪੂਰਾ ਦੀ, ਸਾਰੇ ਪਾਸੋਂ ਇੱਕ ਨੰਬਰ ਆ ਬੱਚੀ ਬਈ।
ਹੂੰ, ਸਹੀ ਗੱਲ। ਠੀਕ ਆ ਬਾਈ। ਹੂੰ, ਕਿੰਨਾ ਦੱਸਿਆ ਸੀ ਮੁੱਲ ਬਾਈ?
ਇਹਦਾ ਪਚੱਤਰ ਹਜ਼ਾਰ ਰੁਪਇਆ ਵੀ ਬਸ ਜਾਇਜ਼ ਹੀ ਜਮਾ।
ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਆ ਹਜੇ, ਲੇਵਾ ਲੂਵਾ ਬਹੁਤ ਬਣਾਊ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲਓ। ਅੱਗੇ ਬਾਈ ਬੱਚੀ ਜਰਸੀ ਆ,
ਪੰਜਾਬ ਵਾਲੀ ਫੁੱਲ ਲਗਾ ਬਈ ਮਾਲਕਾਂ ਦਾ ਨੌਵਾਂ ਮਹੀਨੇ ਨੌ ਮਹੀਨੇ ਦੀ ਆ ਹੁਣ ਬਈ ਯਾਰ ਇਹ।
ਕਿੰਨੀ ਉਮਰ ਹੈ ਜੀ? ਓਕੇ।
ਤਾਂ ਝੋਲੀ ਗੱਭੇ ਜੀ ਬਈ ਇਹਨੂੰ।
ਹੂੰ, ਅੱਛਾ ਜੀ।
ਲੈ ਬਈ
ਹੂੰ, ਝੋਲੀ ਦਿਖਾਉਣੇ ਆ, ਕਿਆ ਬਾਤ ਆ, ਝੋਲੀ ਬੜੀ ਚੰਗੀ ਆ ਹਨਾ।
ਲੈ ਬਈ
ਹੂੰ ਹੂੰ, ਥੋੜਾ ਜਿਹਾ ਮੈਂ ਕਹਿੰਦਾ ਜਮਾ ਗੱਭਣ ਵਾਲੀ ਝੋਲੀ ਲੱਗੀ ਆ ਹਨਾ।
ਥਾਣ ਥੁਣ ਬਈ ਡਰਦੀ ਹੈ ਥੋੜਾ ਜਿਹਾ। ਲੈ ਤੇ ਮੂੰਹ ਮਾਂ ਦੇਖ ਬਈ ਇਹਦਾ ਡਾਕਟਰ ਬਾਈ, ਬਾਲਾ ਬਰੀਡ ਵਾਲੀ ਬੱਚੀ ਹੈ।
ਕੱਲਾ ਕੱਲਾ ਫੇਸ ਦਿਖਾ ਫੇਸ ਬੜਾ।
ਲੈ ਫੁੱਲ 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 ਬਰੀਡ ਆ ਬਈ, ਕੰਨ ਦੇ।
ਲੈ ਬਾਈ, ਟੋਆ ਟੋਆ ਬਹੁਤ ਚੰਗਾ, ਬੋਲੀ ਬਾਲੀ ਚੰਗੀ ਆ, ਫਰਕ ਹੋਣਾ ਬੱਚੀ ਦੇ ਵਿੱਚ ਬਹੁਤ ਛੋਟਾ ਛੋਟਾ ਕੰਨ ਆ ਹਨਾ।
ਹਾਂ ਕੱਟ ਨਹੀਂ ਪਹਾੜੀ ਵਾਲੀ ਹੋਵੇ ਉਹ ਨਹੀਂ ਕੰਮ।
ਸਹੀ ਗੱਲ ਆ ਬਾਈ।
ਇੱਧਰਲੀ ਬੱਚੀ ਆਪਾਂ ਕਿਸੇ ਦੇ ਘਰੋਂ ਹੀ ਲਈ ਆ, ਬੰਦੇ ਵਾਲੇ ਕੱਲਾ ਜਿੱਥੋਂ ਹੀ ਜਾਂਦਾ ਬੱਚੀ
ਠੀਕ ਆ ਬਾਈ। ਹੂੰ, ਤੇ ਕੀ ਮੁੱਲ ਆ ਬਾਈ ਜਾਇਜ਼
ਦੇ ਦਾਂਗੇ ਬਸ ਯਾਰ।
ਮਾਨਤਾਨ ਹੋ ਜੇ।
ਬਈ ਯਾਰ ਲੈ ਮੂੰਹ ਦੇਖ,
ਹੂੰ, ਮੂੰਹ ਦੇਖ ਬਾਈ, ਛੋਟਾ ਜਿਹਾ ਮੂੰਹ ਆ ਹਨਾ, ਕਿਆ ਬਾਤ ਆ।
ਹਾਂ ਪੈਰਾਂ ਪੂਰਾਂ ਦੀ ਬਈ ਪਿੱਠ ਫੁੱਟ ਬਾਹਲੀ ਚੰਗੀ ਬੱਚੀ।
ਮੁੱਲ
ਲੈ
ਮੁੱਲ ਬਾਈ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਲੈ
ਝੋਲੀ ਕਮਾਲ ਦੀ ਆ, ਗੱਭਣ ਵਾਲੀ ਝੋਲੀ ਲੱਗੀ ਆ।
ਬਾਈ ਗੱਬਣਾ ਵਾਲਾ ਕੰਮ ਆ ਬੱਚੀ ਕੋਲ ਹੁਣ ਵੀ।
ਸਹੀ ਗੱਲ ਆ ਬਾਈ। ਲੈ ਚੱਲ ਬਾਈ। ਅੱਗੇ ਬਾਈ ਛੇ ਨੰਬਰ ਤੇ ਲਾਸਟ ਤੇ ਕਿਹੜਾ ਸੂਆ ਹੁੰਦੀ ਹੈ ਵੀਰੇ ਇਹ?
ਇਹ ਮੰਨ ਕੇ ਲਈ ਆ ਫਾਰਮ ਦੀ ਲੈ, ਟਾਇਰ ਟੂਬ ਵੀ ਅਗਲਾ ਕਹਿ ਜਾਂਦਾ ਇੱਕ, ਠੀਕ ਆ।
ਸਹੀ ਗੱਲ ਆ ਬਾਈ। ਹੂੰ,
ਇਹਦਾ ਬਾਈ ਤੇਈ ਕਿਲੋ ਦੁੱਧ ਦਿੱਤਾ, ਪੂਰੀ ਵੱਡੀ ਵਹਿੜ ਆ ਬਈ ਇਹ, ਬਹੁਤ ਚੰਗੀ ਦਾ ਥੱਲਿਆਂ ਦਾ ਇੱਕ ਨੰਬਰ ਆ ਬਈ।
ਢਾਂਚਾ ਬਹੁਤ ਵੱਡਾ ਨਾ ਬੈਠ।
ਥਣ ਥੁਣ ਦੇਖੀ ਤੂੰ, ਕੁਆਲਿਟੀ ਗੇਲੀ ਲੱਗੀ ਵੇ।
ਹੂੰ, ਫੁੱਲ ਕਰਦਾ ਬਾਈ, ਥਣ ਨੇੜ ਤੋਂ ਚੈੱਕ ਕਰਵਾਵਾਂ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾਇਓ।
ਲੈ ਥਣ ਦਾ ਜੁਗਾੜ ਦੇਖ ਬਈ ਲੇਵੇ ਵਾਲਾ। ਲੈ ਲੈ
ਲੈ ਲੇਵਾ ਬਣਾਊ ਬਹੁਤ ਹਨਾ।
ਬਾਈ ਯਾਰ ਚਵਾਈ ਚੂਈ ਲੱਗੀ ਲੈ, ਪਟ ਪਟ ਹੀ ਆਊ ਲੈ।
ਹੂੰ, ਲੈ ਗੱਬਣ ਵਾਲੀ ਧਾਰ ਦੇਖੋ ਤੁਸੀਂ।
ਅਗਲਾ ਕਹਿੰਦਾ ਥਣ ਦਿਖਾਣੇ ਆਪਾਂ ਚਾਰੇ, ਲੈ ਇੱਕੋ ਜਿਹਾ ਮਾਰੂ ਚਾਰਾਂ ਚ।
ਸਹੀ ਗੱਲ ਆ ਨਾ। ਹੂੰ, ਚੀਪਾ ਇੱਕੋ ਜਿਹਾ ਮਾਰਦੀ ਹੈ ਨਾ।
ਲੈ ਲੈ ਬਈ ਦੁੱਧ ਦਾ ਬਾਈ ਤੇਈ ਕਿਲੋ ਗਰੰਟੀ ਵਾਲਾ ਕੰਡੇ ਵਾਲਾ ਦਿੱਤਾ ਬਈ।
ਹੂੰ, ਕਿਆ ਬਾਤ। ਹੂੰ,
ਇਹ ਦਿਨ ਇਹਦੇ ਬਾਰਾਂ ਤਾਂ ਉਹੀ ਪਿਆ, ਪੰਦਰਾਂ ਦਿਨ ਲੈ ਜੂ ਬਈ।
ਠੀਕ ਆ।
ਤੇ ਝੋਲੀ ਦੇਖ ਬੱਚੀ ਨੂੰ ਲਾਉਣ ਲੱਗੀ ਆ ਇਹ ਤਾਂ। ਲੈ ਹੁਣ ਤੇ ਲੈ ਬਈ ਲੇਵਾ ਲਵਾ, ਹਾਂ ਚੌੜੀ ਚੂੜੀ ਤੇ ਲਫਾਫ ਵਾਲਾ ਕੰਮ ਹੀ ਲੈ ਬੱਚੀ ਨੂੰ।
ਹੂੰ, ਢਿੱਲਾਂ ਦੇਖ, ਹਜੇ ਤਾਂ ਯਾਰ ਸਾਰਾ ਹੀ ਪਿਆ ਲੇਵਾ, ਬਣਾਊ ਬਹੁਤ ਹਨਾ। ਹੂੰ, ਸਹੀ ਗੱਲ ਆ ਬਾਈ। ਹਜੇ ਤਾਂ ਬਈ ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੂ, ਦੁੱਧ ਦਾ ਰਿਕਾਰਡ ਚੰਗਾ, ਕੱਦ ਹੂੰ ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਹਨਾ।
ਨਹੀਂ ਦੇਖ ਲੈ ਮੂੰਹ ਮਾ ਦੇਖ ਕਿੰਨਾ ਸੋਹਣਾ ਬਈ। ਹਾਂ ਦੁੱਧ ਦੇ ਬਈ ਚੌਵੀ ਪੱਚੀ ਕਿਲੋ ਦੇ ਦੇਣਾ ਬੱਚੇ ਜਿਹਦੇ ਤਿਆਰ
ਹੂੰ, ਕੀ ਮੁੱਲ ਆ ਫਿਰ ਕੱਚੀ ਦਾ ਬਾਈ? ਮਾਨਤਾਨ ਹੋ ਜੀ।
ਕਰ ਦਿਆਂਗੇ ਜਮਾ ਜਾਇਜ਼ ਆ ਹੁਣ ਤਾਂ ਬਈ ਯਾਰ ਪਝੱਤਰ ਹਜ਼ਾਰ ਦੇ ਬਈ ਜਿਹਦੇ ਤਿਆਰ ਹੋ ਗਈ।
ਕੱਚੀ ਦਾ ਮੁੱਲ ਅਠਵੰਜਾ ਹਜ਼ਾਰ।
ਲੈ ਨਾਲ ਉਹਦਾ ਦੇਖ ਕਿੰਨਾ ਮੋਟੀਆਂ ਬਈ,
ਲੈ ਕਿਆ ਬਾਤ ਆ। ਹੂੰ।
ਐ ਨਹੀਂ ਗੱਲ, ਸਾਰੇ ਕਾਇ ਦੀ ਗਾਰੰਟੀ ਹੋਊ ਆਪਣੀ ਖਾਣ ਪੀਣ ਦੀ, ਭਾਅ ਪੂਰੀ ਦੀ।
ਸਹੀ ਗੱਲ ਆ ਬਾਈ। ਹੂੰ।
ਐ ਨਹੀਂ ਗੱਲ ਲੱਗਣਾ ਪਤਾ ਨੀ ਕੱਚੀ। ਦੇਖ ਲੈ, ਬਰੀਡ ਬਰੂਡ ਬਹੁਤ ਚੰਗੀ ਆ ਬਾਈ, ਵੱਡੀ ਆ, ਫੁੱਲ ਕੱਦ ਆ ਬਾਈ ਯਾਰ, ਸਾਰਾ ਬੜਾ ਲੰਮੀ ਦਾ ਕੋਈ ਅੰਤ ਹੀ ਨਹੀਂ ਲੈ।
ਸਹੀ ਗੱਲ ਆ ਬਾਈ। ਹੂੰ। ਚੰਗੀ ਆ ਬੜਾ ਸੁਨੱਖੀ ਆ, ਫੇਸ ਵਗੈਰਾ ਰੰਗ ਰੂਪ। ਸਹੀ ਆ। ਹੂੰ, ਸਹੀ ਗੱਲ ਆ।
ਹਾਂ, ਝੋਲੀ ਦੇਖੀ ਲਾਉਂਦੀ ਬਈ, ਲੈ ਹਜੇ ਤਾਂ ਲਾਉਣ ਹੀ ਲੱਗਿਆ ਜਿਹਨੇ ਬਈ ਯਾਰ ਦਸ ਦਿਨ ਸਾਂਭ ਲੂ ਮੁਫਤ ਵਾਲਾ ਭਾਈ ਅੱਜ ਲੈ।
ਲੈ। ਹੂੰ, ਸਹੀ ਗੱਲ ਆ।
ਪੱਚੀ ਤੀਹ ਹਜ਼ਾਰ ਰੁਪਏ ਮੰਦੀ ਮਿਲਦੀ ਅੱਜ ਗਾਂ ਇਹ।
ਸਹੀ ਗੱਲ ਆ ਬਾਈ।
ਆਪਣੇ ਕੋਲ ਵੀ ਬਈ ਜਿੱਦੇ ਤਿਆਰ ਹੋਏ ਤੇ ਆਪਾਂ ਵੀ ਨਹੀਂ ਦਿੰਦੇ ਪਝੱਤਰ ਤੋਂ ਘੱਟ ਸੌ ਦਾ ਨੋਟ ਵੀ।
ਹੂੰ, ਠੀਕ ਆ ਬਾਈ।
ਹਾਂ।
ਨਗ ਸੀ ਭਰਾ ਕੋਲੇ ਛੇ ਛੇ ਦੇ ਛੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।